ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਠੰਡ ਦਾ ਮੌਸਮ ਸ਼ੁਰੂ ਹੁੰਦਾ, ਹਰ ਘਰ ਦੇ ਵਿੱਚ ਮੇਥੀ ਵਾਲੀ ਰੋਟੀ ਜਾਂ ਮੇਥੀ ਵਾਲੇ ਪਰੌਂਠੇ ਜਿਹੜੇ ਆ ਉਹ ਜ਼ਰੂਰ ਬਣਦੇ ਆ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਆਲੂ ਮੇਥੀ ਦੇ ਪਰੌਂਠਿਆਂ ਦੀ ਰੈਸਪੀ, ਜਿਹਦੇ ਨਾਲ ਤੁਹਾਡੇ ਪਰੌਂਠੇ ਬਹੁਤ ਹੀ ਟੇਸਟੀ, ਸੌਫਟ ਤੇ ਸ਼ਾਨਦਾਰ ਹੋਣ ਵਾਲੇ ਆ। ਇਸ ਦੇ ਲਈ ਜੀ ਇੱਕ ਕੌਲੀ ਕਣਕ ਦਾ ਆਟਾ, ਇੱਕ ਕੌਲੀ ਮੱਕੀ ਦਾ ਆਟਾ ਯੂਜ਼ ਕਰ ਰਹੀ ਹਾਂ। ਤੁਸੀਂ ਕੱਲੀ ਮੱਕੀ ਜਾਂ ਕੱਲੀ ਕਣਕ ਦਾ ਆਟਾ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਮੈਂ ਪੂਰੀ ਇੱਕ ਗੁੱਛੀ ਮੇਥੀ ਦੀ ਐਡ ਕਰ ਰਹੀ ਹਾਂ। ਇਹਨੂੰ ਆਪਾਂ ਧੋ ਕੇ ਫਿਰ ਬਰੀਕ ਕੱਟ ਲਿਆ ਵਾ। ਤੇ ਇਸ ਦੇ ਇਲਾਵਾ ਇਹਦੇ ਵਿੱਚ ਆਪਾਂ ਐਡ ਕੀਤਾ ਹੈ ਜੀ ਅਦਰਕ, ਲਸਣ ਤੇ ਹਰੀ ਮਿਰਚ ਨੂੰ ਕੁੱਟ ਕੇ ਐਡ ਕੀਤਾ ਵਾ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਕਾਲਾ ਲੂਣ, ਚਿੱਟਾ ਲੂਣ ਤੇ ਜੀਰਾ ਪਾਊਡਰ। ਇਹ ਮਸਾਲੇ ਮੈਂ ਐਡ ਕਰ ਰਹੀ ਹਾਂ ਤੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਲੈਣੇ ਆ। ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਅਖੀਰ 'ਚ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਇਸ ਦੇ ਇਲਾਵਾ ਇਹਦੇ ਵਿੱਚ ਮੈਂ ਪਾ ਰਹੀ ਇੱਕ ਖਾਸ ਚੀਜ਼, ਉਹ ਹੈ ਘਰ ਦਾ ਫਰੈਸ਼ ਦਹੀਂ। ਇੱਥੇ ਮੈਂ ਦਹੀਂ 2 ਤੋਂ 3 ਚਮਚ ਦੇ ਕਰੀਬ ਐਡ ਕੀਤਾ ਵਾ। ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਤੁਸੀਂ ਦਹੀਂ ਦੇ ਇਲਾਵਾ ਇੱਥੇ ਮਲਾਈ ਵੀ ਐਡ ਕਰ ਸਕਦੇ ਹੋ, ਇਹਦੇ ਨਾਲ ਵੀ ਤੁਹਾਡੇ ਪਰੌਂਠੇ ਬਹੁਤ ਹੀ ਟੇਸਟੀ ਹੋਣ ਵਾਲੇ ਆ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਦੇ ਬਾਅਦ ਇਹਦੇ ਵਿੱਚ ਉਬਲੇ ਹੋਏ ਆਲੂ ਆਪਾਂ ਐਡ ਕਰਾਂਗੇ। ਤੇ ਇੱਥੇ ਮੈਂ 4 ਤੋਂ 5 ਉਬਲੇ ਹੋਏ ਆਲੂ ਜਿਹੜੇ ਆ ਹੱਥ ਦੇ ਨਾਲ ਮੈਸ਼ ਕਰਕੇ ਐਡ ਕਰ ਦਿੱਤੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਮਿਕਸ ਕਰ ਲਿਆ, ਕਿਉਂਕਿ ਆਲੂ ਦੇ ਵਿੱਚ ਵੀ ਮੋਇਸਚਰ ਹੁੰਦਾ, ਦਹੀਂ ਦੇ ਵਿੱਚ ਵੀ ਮੋਇਸਚਰ ਹੁੰਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਦੇ ਬਾਅਦ ਹੀ ਫਿਰ ਤੁਸੀਂ ਇਹਦੇ 'ਚ ਹਲਕਾ ਹਲਕਾ ਪਾਣੀ ਜਿਹੜਾ ਏ ਛਿੱਟੇ ਮਾਰ ਕੇ ਇਸ ਤਰ੍ਹਾਂ ਪਾਣੀ ਐਡ ਕਰਦੇ ਹੋਏ ਆਟਾ ਗੁੰਨ ਲੈਣਾ ਹੈ। ਇੱਕਦਮ ਸਾਰਾ ਪਾਣੀ ਐਡ ਨਹੀਂ ਕਰਨਾਗਾ, ਕਿਉਂਕਿ ਪਹਿਲਾਂ ਹੀ ਆਟੇ ਦੇ ਵਿੱਚ ਥੋੜਾ ਮੋਇਸਚਰ ਜਿਹੜਾ ਏ ਉਹ ਬਣ ਚੁੱਕਿਆ ਹੁੰਦਾ ਵਾ। ਤੇ ਫਿਰ ਆਪਾਂ ਇਹਨੂੰ ਨਾ ਸੌਫਟ ਜਿਹਾ ਆਟਾ ਜਿਹੜਾ ਏ ਉਹ ਗੁੰਨ ਲਿਆ ਵਾ। ਤੇ ਇਹਨੂੰ ਆਪਾਂ ਹੁਣ ਥੋੜੀ ਦੇਰ ਲਈ ਰੈਸਟ ਤੇ ਰੱਖਾਂਗੇ। ਰੈਸਟ ਤੇ ਰੱਖਣ ਦੇ ਲਈ ਮੈਂ ਇੱਕ ਡੱਬੇ ਦਾ ਯੂਜ਼ ਕਰ ਰਹੀ ਹਾਂ। ਤੇ ਜੇ ਤੁਸੀਂ ਇਹਨੂੰ ਨਾ ਇਦਾਂ ਹੀ ਓਪਨ ਹੀ ਰੱਖ ਰਹੇ ਹੋ ਪਰਾਤ ਦੇ ਵਿੱਚ ਹੀ ਢੱਕ ਕੇ, ਤਾਂ ਇਹਦੇ ਉੱਪਰ ਤੁਸੀਂ ਹਲਕਾ ਜਿਹਾ ਘਿਓ ਜਾਂ ਤੇਲ ਜਿਹੜਾ ਏ ਉਹ ਜ਼ਰੂਰ ਲਗਾ ਦਿਓ। ਤੇ ਫਿਰ ਇਹਨੂੰ ਆਪਾਂ 10-15 ਮਿੰਟ ਦੀ ਰੈਸਟ ਤੇ ਰੱਖ ਦਿਆਂਗੇ। 10 ਤੋਂ 12 ਮਿੰਟ ਹੋ ਗਏ ਤਕਰੀਬਨ। ਉਸ ਤੋਂ ਬਾਅਦ ਮੈਂ ਮੀਡੀਅਮ ਸਾਈਜ਼ ਦਾ ਇੱਕ ਪੇੜਾ ਵੇਲ ਲਿਆ ਤੇ ਫਿਰ ਨਾ ਇਸ ਤਰ੍ਹਾਂ ਰੋਟੀ ਬਣਾ ਲਈ। ਹੁਣ ਉੱਪਰ ਦੀ ਆਪਾਂ ਦੇਸੀ ਘਿਓ ਅਪਲਾਈ ਕਰਕੇ ਇੱਕ ਚੌਰਸ ਪਰੌਂਠਾ ਜਿਹੜਾ ਏ ਉਹ ਬਣਾ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਗੋਲ ਰੋਟੀ ਵੀ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਇਹਦਾ ਲੱਛੇਦਾਰ ਪਰੌਂਠਾ ਵੀ ਬਣਾ ਸਕਦੇ ਹੋ, ਜਾਂ ਟ੍ਰਾਇੰਗਲ ਸ਼ੇਪ ਦਾ ਪਰੌਂਠਾ ਵੀ ਬਣਾ ਸਕਦੇ ਹੋ। ਫਿਰ ਆਪਾਂ ਸੁੱਕਾ ਆਟਾ ਲਗਾ ਕੇ ਨਾ ਪਹਿਲਾਂ ਇਸ ਤਰ੍ਹਾਂ ਇਹਨੂੰ ਕਿਨਾਰਿਆਂ ਤੋਂ ਸੈੱਟ ਕਰ ਲਵਾਂਗੇ। ਕਿਨਾਰਿਆਂ ਤੋਂ ਸੈੱਟ ਕਰਨ ਦੇ ਨਾਲ ਕੀ ਹੁੰਦਾ ਕਿ ਪਰੌਂਠਾ ਕਈ ਵਾਰੀ ਕੀ ਹੁੰਦਾ, ਜੇ ਤੁਸੀਂ ਕਿਨਾਰੇ ਇਹਦੇ ਸੈੱਟ ਨਾ ਕਰੋ ਤਾਂ ਕਿਨਾਰਿਆਂ ਤੋਂ ਇਹ ਮੋਟਾ ਰਹਿ ਜਾਂਦਾ ਹੈ ਤੇ ਸੈਂਟਰ ਵਿੱਚੋਂ ਇਹ ਪਤਲਾ ਰਹਿ ਜਾਂਦਾ ਵਾ। ਇਸ ਕਰਕੇ ਇਹਨੂੰ ਸਾਰੀਆਂ ਸਾਈਡਾਂ ਤੋਂ ਪਹਿਲਾਂ ਤੁਸੀਂ ਬਰਾਬਰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਤੇ ਫਿਰ ਵੇਲ ਲੈਣਾ। ਪਰੌਂਠਾ ਵੇਲਦੇ ਸਮੇਂ ਬਹੁਤ ਜ਼ਿਆਦਾ ਸੁੱਕਾ ਆਟਾ ਨਹੀਂ ਲਗਾਉਣਾਗਾ, ਕਿਉਂਕਿ ਨਹੀਂ ਤਾਂ ਤੁਹਾਡਾ ਪਰੌਂਠਾ ਜਿਹੜਾ ਏ ਉਹਦਾ ਟੇਸਟ ਥੋੜਾ ਜਿਹਾ ਕੌੜਾ ਹੋ ਜਾਂਦਾ, ਕਿਉਂਕਿ ਉਹ ਆਟਾ ਤਵੇ ਦੇ ਉੱਪਰ ਸੜ ਕੇ ਤੇ ਰੋਟੀ ਦੇ ਨਾਲ ਹੀ ਲੱਗ ਜਾਂਦਾ ਵਾ ਤੇ ਉਹਦੇ ਨਾਲ ਕੌੜਾ ਟੇਸਟ ਆਉਂਦਾ ਵਾ। ਤੇ ਇਸ ਤਰ੍ਹਾਂ ਅਸੀਂ ਪਰੌਂਠਾ ਜਿਹੜਾ ਨਾ ਤਾਂ ਬਹੁਤ ਜ਼ਿਆਦਾ ਮੋਟਾ ਰੱਖਿਆ ਹੈ ਤੇ ਨਾ ਹੀ ਬਹੁਤ ਜ਼ਿਆਦਾ ਪਤਲਾ। ਇੱਥੇ ਵੀ ਤੁਸੀਂ ਇਹਦੀ ਸ਼ੇਪ ਜਿਹੜੀ ਹੈ ਉਹ ਥੋੜੀ ਜਿਹੀ ਸੈੱਟ ਕਰ ਲਓ ਤਾਂ ਕਿ ਦੇਖਣ ਨੂੰ ਵੀ ਇਹ ਵਧੀਆ ਲੱਗੇ।
ਤੇ ਪਰੌਂਠਾ ਸਾਡਾ ਵੇਲ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਤਵੇ ਤੇ ਪਾ ਦਿਆਂਗੇ। ਤੇ ਤਵੇ ਤੇ ਤੁਹਾਨੂੰ ਨਾ ਤਾਂ ਕੋਈ ਘਿਓ ਲਗਾਉਣ ਦੀ ਜ਼ਰੂਰਤ ਹੈ, ਨਾ ਕੋਈ ਤੇਲ ਲਗਾਉਣ ਦੀ ਜ਼ਰੂਰਤ ਹੈ। ਇਦਾਂ ਹੀ ਬਣਾਉਂਗੇ ਨਾ, ਬਹੁਤ ਹੀ ਟੇਸਟੀ ਸ਼ਾਨਦਾਰ ਪਰੌਂਠੇ ਤੁਹਾਡੇ ਹੋਣ ਵਾਲੇ ਆ। ਤੇ ਇਹਨਾਂ ਪਰੌਂਠਿਆਂ ਨੂੰ ਮੈਂ ਉੱਪਰ ਦੀ ਦੇਸੀ ਘਿਓ ਅਪਲਾਈ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਤੁਸੀਂ ਘਰ ਦੇ ਵਿੱਚ ਜੇਕਰ ਤੇਲ ਯੂਜ਼ ਕਰਦੇ ਹੋ ਤਾਂ ਉਹ ਤੇਲ ਵੀ ਲਗਾ ਸਕਦੇ, ਪਰ ਦੇਸੀ ਘਿਓ ਦੇ ਵਿੱਚ ਇਹ ਬਣੇ ਹੋਏ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਆ। ਫਿਰ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਸੇਕ ਲਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਇਹ ਬਹੁਤ ਹੀ ਵਧੀਆ ਕਰੰਚੀ ਹੋ ਜਾਂਦੇ। ਕਰੰਚੀ ਇਸ ਕਰਕੇ ਹੋ ਜਾਂਦੇ ਕਿਉਂਕਿ ਇਹਦੇ ਵਿੱਚ ਅਸੀਂ ਮੱਕੀ ਦਾ ਆਟਾ ਜਿਹੜਾ ਹੈ ਉਹ ਐਡ ਕੀਤਾ ਹੁੰਦਾ ਵਾ। ਤੇ ਇਸ ਤਰ੍ਹਾਂ ਇਹ ਸਾਡੇ ਜਿਹੜੇ ਆਲੂ ਮੇਥੀ ਵਾਲੇ ਪਰੌਂਠੇ ਆ, ਦੇਖ ਸਕਦੇ ਹੋ ਬਣ ਕੇ ਸ਼ਾਨਦਾਰ ਰੈਡੀ ਹੋਏ ਆ। ਮੈਂ ਸਾਰੇ ਪਰੌਂਠੇ ਜਿਹੜੇ ਆ ਉਹ ਬਣਾ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਆ ਇਹ ਪਰੌਂਠੇ। ਤੇ ਇਹਨਾਂ ਨੂੰ ਮੈਂ ਸਰਵ ਕਰ ਰਹੀ ਹਾਂ ਜੀ ਰਾਇਤੇ ਦੇ ਨਾਲ। ਇਹਦੇ ਵਿੱਚ ਨਾ ਮੈਂ ਕੱਦੂਕਸ ਕੀਤਾ ਹੋਇਆ ਖੀਰਾ, ਗਾਜਰ ਤੇ ਇਸ ਦੇ ਇਲਾਵਾ ਬਰੀਕ ਕੱਟਿਆ ਹੋਇਆ ਧਨੀਆ ਪਾਇਆ ਤੇ ਮਸਾਲਿਆਂ ਦੇ ਵਿੱਚੋਂ ਸਿਰਫ ਜੀਰਾ ਪਾਊਡਰ ਐਡ ਕੀਤਾ ਵਾ। ਪਰੌਂਠੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੌਫਟ ਆ ਤੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ ਨਾ। ਤੇ ਜਦੋਂ ਵੀ ਤੁਸੀਂ ਮੇਥੀ ਵਾਲੇ ਪਰੌਂਠੇ ਬਣਾਓ ਨਾ, ਇਸ ਗੱਲ ਦਾ ਇੱਕ ਖਾਸ ਧਿਆਨ ਰੱਖਣਾ ਕਿ ਇਹਦੇ 'ਚ ਮੇਥੀ ਜਿਹੜੀ ਆ ਉਹ ਖੂਬ ਸਾਰੀ ਪਾਉਣੀ ਆ, ਕਿਉਂਕਿ ਜਿੰਨੀ ਜ਼ਿਆਦਾ ਤੁਸੀਂ ਮੇਥੀ ਜਿਹੜੀ ਆ ਇਹਦੇ 'ਚ ਐਡ ਕਰੋਗੇ, ਓਨਾ ਹੀ ਵਧੀਆ ਇਹਦੇ ਵਿੱਚ ਫਲੇਵਰ ਆਏਗਾ, ਪਰੌਂਠੇ ਜਿਹੜੇ ਆ ਓਨੇ ਹੀ ਟੇਸਟੀ ਬਣਨਗੇ। ਤਾਂ ਇਸ ਕਰਕੇ ਮੇਥੀ ਐਡ ਕਰਦੇ ਸਮੇਂ ਕੰਜੂਸੀ ਜਿਹੜੀ ਆ ਉਹ ਬਿਲਕੁਲ ਨਹੀਂ ਐਡ ਕਰਨੀ ਗੀ, ਹੈ ਨਾ। ਇਸ ਦੇ ਇਲਾਵਾ ਮੈਂ ਇੱਥੇ ਨਾ ਅੰਬ ਦਾ ਅਚਾਰ ਵੀ ਨਾਲ ਰੱਖਿਆ ਵਾ, ਇਹ ਵੀ ਘਰ ਦਾ ਬਣਿਆ ਹੋਇਆ ਵਾ ਤੇ ਇਹਦੀ ਵੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਜੀ ਸ਼ਾਨਦਾਰ ਆਲੂ ਮੇਥੀ ਵਾਲੇ ਪਰੌਂਠੇ ਬਣ ਕੇ ਰੈਡੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰੋ ਤੇ ਮੈਨੂੰ ਨਾ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਫੀਡਬੈਕ ਜ਼ਰੂਰ ਦਿਓ ਕਿ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਕਿਵੇਂ ਦੀ ਲੱਗੀ ਤੇ ਤੁਸੀਂ ਇਹਨਾਂ ਨੂੰ ਕਦੋਂ ਟਰਾਈ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ।